ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ pyramid ਦੇ ਬਾਰੇ ਕੁਝ ਬਹੁਤ ਹੀ ਦਿਲਚਸਪ ਗੱਲਾਂ ਦੱਸਣ ਜਾ ਰਿਹਾ, ਖਾਸ ਕਰਕੇ ਇਸ ਦੇ ਅੰਦਰ ਦੇ ਖੁਫੀਆ ਕਮਰੇ ਅਤੇ ਰਾਜ। ਸਭ ਤੋਂ ਮਸ਼ਹੂਰ ਗੀਜ਼ਾ pyramid, ਜੋ ਖੁਫੂ ਲਈ ਬਣਾਈ ਗਈ ਸੀ, ਲਗਭਗ 4500 ਸਾਲ ਪੁਰਾਣੀ ਹੈ। ਇਸ ਦੀ ਪਹਿਲੀ ਉਚਾਈ 146 ਮੀਟਰ ਸੀ, ਪਰ ਸਮੇਂ ਦੇ ਨਾਲ ਕੁਝ ਘੱਟ ਹੋ ਕੇ 138 ਮੀਟਰ ਰਹਿ ਗਈ। ਇਸ pyramid ਦੇ ਅੰਦਰ ਕੁਝ ਖਾਸ ਚੈਂਬਰ ਹਨ। ਸਭ ਤੋਂ ਮਸ਼ਹੂਰ ਹੈ ਕਿੰਗ ਚੈਂਬਰ, ਜਿੱਥੇ ਖੁਫੂ ਦੀ ਮੌਤ ਮਗਰੋਂ ਉਸ ਦੇ ਮਾਲ ਮਕਾਨ ਦੇ ਸਮਾਨ ਰੱਖੇ ਗਏ ਸਨ। ਇਸ ਦੇ ਨਾਲ ਕੁਈਨ ਚੈਂਬਰ ਵੀ ਹੈ, ਜੋ ਸ਼ੁਰੂ ਵਿੱਚ ਕਿਸੇ ਹੋਰ ਮਕਸਦ ਲਈ ਬਣਾਇਆ ਗਿਆ ਸੀ, ਪਰ ਅਜੇ ਵੀ ਵਿਗਿਆਨੀਆਂ ਨੂੰ ਇਸ ਦਾ ਅਸਲੀ ਉਦੇਸ਼ ਨਹੀਂ ਪਤਾ ਲੱਗਾ। Pyramid ਵਿੱਚ ਕਈ ਗੁਪਤ ਲਾਂਘੇ ਅਤੇ ਸਿਰੜੀਆਂ ਹਨ, ਜੋ ਅਜੇ ਵੀ ਯਾਤਰੀਆਂ ਤੇ ਖੋਜਕਾਰਾਂ ਲਈ ਰਾਜ ਬਣੇ ਹੋਏ ਹਨ। ਦਿਲਚਸਪ ਗੱਲ ਇਹ ਹੈ ਕਿ pyramid ਦੇ ਅੰਦਰ ਤਾਪਮਾਨ ਸਾਲਾਂ ਤੋਂ ਲਗਭਗ ਸਥਿਰ ਰਹਿੰਦਾ ਹੈ। ਪਾਸੇ ਵਾਲੇ ਲੱਕੜ ਤੇ ਪੱਥਰ ਦੇ ਢਾਂਚੇ ਇਸ ਤਰ੍ਹਾਂ ਬਣਾਏ ਗਏ ਹਨ ਕਿ ਹਵਾ ਠੀਕ ਤਰੀਕੇ ਨਾਲ ਅੰਦਰ ਆਉਂਦੀ ਹੈ ਅਤੇ ਘਰ ਵਾਂਗੂ ਤਾਪਮਾਨ ਬਣਿਆ ਰਹਿੰਦਾ ਹੈ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹਨਾਂ ਚੈਂਬਰਾਂ ਤੇ ਲਾਂਘਿਆਂ ਨੂੰ ਬਣਾਉਣ ਲਈ ਕੋਈ ਮਸ਼ੀਨ ਨਹੀਂ ਵਰਤੀ ਗਈ ਸੀ। ਸਿਰਫ ਮਨੁੱਖੀ ਮਿਹਨਤ ਨਾਲ ਇਹ ਸਭ ਕੁਝ ਕੀਤਾ ਗਿਆ ਸੀ। ਕੁਝ ਖੋਜਕਾਰਾਂ ਦਾ ਅਨੁਮਾਨ ਹੈ ਕਿ ਕੁਝ ਚੈਂਬਰਾਂ ਦੇ ਰਾਜ ਹੋਰ ਗੁਪਤ ਪਾਠਾਂ ਤੇ ਧਾਰਮਿਕ ਤਜਰਬਿਆਂ ਨਾਲ ਜੁੜੇ ਹੋਏ ਹਨ, ਜੋ ਅਜੇ ਵੀ ਖੋਲ੍ਹੇ ਨਹੀਂ ਗਏ। ਇਸ pyramid ਨੂੰ ਸਿਰਫ ਮਕਬਰਾ ਨਹੀਂ ਸਮਝਿਆ ਜਾਂਦਾ, ਇਹ ਮਨੁੱਖੀ ਇੰਜੀਨੀਅਰਿੰਗ, ਧਾਰਮਿਕ ਪ੍ਰਥਾ ਤੇ ਰਹੱਸਮਈ ਕਲਾ ਦਾ ਇੱਕ ਅਦਭੁਤ ਉਦਾਹਰਨ ਹੈ। ਯਾਤਰੀ ਅਤੇ ਵਿਗਿਆਨੀ ਅਜੇ ਵੀ ਇਸ ਦੇ ਰਾਜ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਨ, ਜੋ ਸਿਖਾਉਂਦਾ ਹੈ ਕਿ pyramid ਸਿਰਫ ਪੱਥਰਾਂ ਦਾ ਬਣਿਆ ਮਕਾਨ ਨਹੀਂ, ਬਲਕਿ ਹਜ਼ਾਰਾਂ ਸਾਲ ਪੁਰਾਣੀ ਮਨੁੱਖੀ ਦਿਮਾਗ, ਕਲਾ ਅਤੇ ਮਿਹਨਤ ਦੀ ਸ਼ਾਨ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।